ਸਤਿਕਾਰਯੋਗ ਸਾਥੀਓ, ਮਸਲੇ ਉੱਪਰ ਜਿਹੜਾ ਵਿਸਤਾਰ ਆ, ਬਹੁਤ ਸਾਰੇ ਬੁਲਾਰੇ ਨੇ ਪਾਇਆ ਹੈਗਾ, ਕਿਉਂਕਿ 22 ਤਰੀਕ ਨੂੰ BPO ਚੀਮਾ ਦੇ ਵੀ ਧਰਨਾ ਲੱਗ ਕੇ ਹਟਿਆ ਹੈਗਾ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸਾਨ, ਮਜ਼ਦੂਰ, ਵਿਦਿਆਰਥੀ ਜਥੇਬੰਦੀਆਂ ਉੱਥੇ ਪਹੁੰਚੀਆਂ ਸੀਗੀਆਂ ਤੇ ਇੱਕ ਵਧੀਆ ਪ੍ਰੋਗਰਾਮ ਆ ਜਿਹੜਾ ਉਹ ਹੋਇਆ, ਜਿਹਦਾ ਨਤੀਜਾ ਇਹ ਹੈ ਕਿ ਇੱਥੋਂ ਦਾ ਇੰਟੈਲੀਜੈਂਸੀ, ਇੱਥੋਂ ਦਾ ਪ੍ਰਸ਼ਾਸਨ ਆ ਜਿਹੜਾ ਉਹ ਕੁਛ ਨਾ ਕੁਛ ਹਰਕਤ ਦੇ ਵਿੱਚ ਆਇਆ ਹੈਗਾ। ਸੋ ਉਹਦੇ ਵਿੱਚੋਂ ਅਸੀਂ ਉੱਥੇ ਵੀ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਸ਼ਮੂਲੀਅਤ ਕੀਤੀ ਸੀਗੀ ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਵੀ ਅਸੀਂ ਇੱਥੇ ਪਹੁੰਚੇ ਆਂਗੇ। ਸੋ ਮੈਂ ਆਪਣੀ ਗੱਲਬਾਤ ਇੱਧਰੋਂ ਸ਼ੁਰੂ ਕਰਨਾ ਚਾਹਾਂਗਾ ਵੀ ਸਮਾਜ ਦੇ ਵਿੱਚ ਜਿਹੜਾ ਵੀ ਬੰਦਾ ਆਪਣੇ ਹੱਕ ਹਕੂਕ ਦੀ ਗੱਲ ਕਰਦਾ ਹੈ, ਜਿਵੇਂ ਪਿਛਲੇ ਸਮੇਂ ਦੇ ਵਿੱਚ ਤੁਸੀਂ ਸਾਰਿਆਂ ਨੇ ਅਖਬਾਰ ਪੜ੍ਹੀ ਹੋਊ, ਜਿਹਦੇ ਵਿੱਚ ਇੱਕ ਵੱਡੀ ਖਬਰ ਹੈ ਜਿਹੜੀ ਉਹ ਛਪੀ ਹੈਗੀ। ਅਖਬਾਰਾਂ ਦੇ ਵਿੱਚ ਛਪਿਆ ਕਿ ਭਾਰਤੀ ਰਾਜ ਨੇ 29 ਮਾਓਵਾਦੀਆਂ ਨੂੰ ਆ ਜਿਹੜਾ ਉਹ ਮਾਰ ਦਿੱਤਾ ਗਿਆ। ਕਿਉਂਕਿ ਜਦੋਂ ਆਪਾਂ ਸਮਝਦੇ ਹਾਂ ਕਿ ਹਰ ਇੱਕ ਚੀਜ਼ ਇੱਕ ਦੂਸਰੇ ਨਾਲ ਜੁੜੀ ਹੋਈ ਹੈਗੀ, ਚਾਹੇ ਉੱਥੋਂ ਦੇ ਆਦੀਵਾਸੀ ਲੋਕ ਨੇਗੇ, ਚਾਹੇ ਪੰਜਾਬ ਅੰਦਰ ਆਪਦੇ ਹੱਕਾਂ ਮੰਗਾਂ ਲਈ ਗੱਲ ਕਰ ਰਹੇ ਇੱਥੋਂ ਦੇ ਅਧਿਆਪਕ ਨੇ, ਇੱਥੋਂ ਦੇ ਮਜ਼ਦੂਰ ਨੇ, ਇੱਥੋਂ ਦੇ ਕਿਸਾਨ ਨੇ, ਇੱਥੋਂ ਦੇ ਵਿਦਿਆਰਥੀ ਨੇ, ਉਹ ਜਿਹੜਾ ਵੀ ਤਬਕਾ ਆਪਦੇ ਹੱਕਾਂ ਲਈ ਗੱਲ ਕਰਦਾ ਹੈਗਾ, ਉਹ ਇੱਥੋਂ ਦੀ ਮੋਦੀ ਸਰਕਾਰ ਨੂੰ, ਇੱਥੋਂ ਦੀ ਝਾੜੂ ਦੀ ਸਰਕਾਰ ਨੂੰ ਆ ਜਿਹੜਾ ਉਹ ਉਹਨਾਂ ਦੇ ਅੱਖਾਂ ਦੇ ਵਿੱਚ ਰੋੜ ਵਾਂਗੂ ਚੁੱਭਦਾ ਹੈਗਾ। ਚਾਹੇ ਉਹ ਸਾਡਾ ਕੋਈ ਅਧਿਆਪਕ ਹੈ, ਚਾਹੇ ਮਜ਼ਦੂਰ ਜਥੇਬੰਦੀਆਂ ਨੇ, ਚਾਹੇ ਕਿਸਾਨ ਜਥੇਬੰਦੀਆਂ ਨੇ। ਸੋ ਇਸ ਲਈ ਅਸੀਂ ਇਸ ਘਟੀਆ ਗੁਰਮੀਤ ਸਿੰਘ ਨੂੰ ਇਹ ਗੱਲ ਯਾਦ ਕਰਵਾਉਣਾ ਚਾਹੁੰਦੇ ਹਾਂ ਕਿ ਪਿਛਲੇ ਸਾਲਾਂ ਦੇ ਵਿੱਚ ਜਦੋਂ ਅਧਿਆਪਕਾਂ ਦਾ ਪਟਿਆਲੇ ਧਰਨੇ ਲੱਗੇ ਨੇ ਕ੍ਰਿਸ਼ਨ ਕੁਮਾਰ ਦੇ ਖਿਲਾਫ, ਓਪੀ ਸੋਨੀ ਦੇ ਖਿਲਾਫ, ਉਦੋਂ ਵੀ ਉਹਨਾਂ ਨੂੰ ਵੀ ਜਿਹੜਾ ਹੰਕਾਰ ਆ ਜਿਹੜਾ ਉਹਨਾਂ ਦੇ ਦਿਮਾਗ ਤੇ ਚੜ੍ਹਿਆ ਹੋਇਆ ਸੀਗਾ, ਤਾਂ ਉੱਥੋਂ ਵੀ ਇੱਥੋਂ ਦੀਆਂ ਵੱਖ-ਵੱਖ ਜਥੇਬੰਦੀਆਂ ਨੇ ਜਿਹੜਾ ਉਹਨਾਂ ਦੇ ਚੜ੍ਹਿਆ ਭੂਤ ਹੈਗਾ ਉਹ ਪਟਿਆਲੇ ਦੀ ਹਿੱਕ ਤੇ ਚੜ੍ਹ ਕੇ ਉੱਥੇ ਜਾ ਕੇ ਨੱਚ ਕੇ ਉਤਾਰਿਆ ਹੈਗਾ। ਸੋ ਇਸ ਲਈ ਤੈਨੂੰ ਭਰਾਵਾ ਕਿਸੇ ਗੱਲ ਦਾ ਭੁਲੇਖਾ ਹੋਵੇ, ਤੂੰ ਵੀ ਆਪਦਾ ਭੁਲੇਖਾ ਕੱਢ ਲਾ। ਸੋ ਅਗਲੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਕਿ ਹਰ ਇੱਕ ਮਨੁੱਖ ਨੂੰ ਆ ਜਿਹੜਾ ਆਪਣੀ ਹੈਸੀਅਤ ਮੁਤਾਬਕ ਆਪਦਾ ਕੱਦ ਆ ਜਿਹੜਾ ਉਹ ਮਾਪਣਾ ਚਾਹੀਦਾ ਹੈ। ਤੇਰਾ ਕੱਦ ਗੁਰਮੀਤ ਸਿਆਂ ਇਸ ਜਥੇਬੰਦੀਆਂ ਨਾਲੋਂ, ਇਹਨਾਂ ਲੋਕਾਂ ਨਾਲੋਂ ਨਹੀਂ ਉੱਚਾ ਹੈਗਾ। ਤੂੰ ਬਹੁਤ ਨਿਗੂਣਾ ਬੰਦਾ ਹੈਗਾ। ਤੇਰੇ ਵਰਗਿਆਂ ਨੂੰ ਵੀ ਜਿਵੇਂ ਪਿੰਡਾਂ 'ਚ ਕਹਾਵਤ ਚੱਲਦੀ ਹੈਗੀ ਕਿ ਐਵੇਂ ਬਾਹਰ ਕੱਢ ਕੇ ਮਾਰਨਗੇ, ਜਿਵੇਂ ਗੁੱਲੀ ਡੰਡੇ ਦੇ ਵਿੱਚੋਂ ਕਿਸਾਨ, ਕਣਕ ਦੇ ਵਿੱਚੋਂ ਗੁੱਲੀ ਡੰਡੇ ਨੂੰ ਕਿਸਾਨ ਬਾਹਰ ਕੱਢ ਕੇ ਮਾਰਦਾ ਹੈਗਾ। ਸੋ ਇਸ ਲਈ ਅਸੀਂ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਇਸ ਸੰਘਰਸ਼ ਨੂੰ ਜਦੋਂ ਅੱਗੇ ਕੋਈ ਵੱਡਾ ਸੱਦਾ ਆਊਗਾ, ਪਿੰਡਾਂ ਦੇ ਮਜ਼ਦੂਰਾਂ ਦੀ, ਖੇਤ ਮਜ਼ਦੂਰਾਂ ਦੀ ਵੱਡੀ ਗਿਣਤੀ ਕਰਕੇ, ਲਾਮਬੰਦੀ ਕਰਕੇ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੁੰਦੇ ਰਹਾਂਗੇ। ਤੇ ਇੱਕ ਚੀਜ਼ ਅਖੀਰ ਤੇ ਗੁਰਮੀਤ ਸਿੰਘ ਨੂੰ ਇਹ ਜ਼ਰੂਰ ਕਹਿ ਕੇ ਜਾਵਾਂਗੇ ਕਿ ਭਰਾਵਾ, ਜਿਹੜੇ ਆ ਅੱਜ ਲੋਕ ਇਕੱਠੇ ਹੋਏ ਨੇ, ਇਹ ਉਹ ਪਾਣੀ ਦੇ ਬੁਲਬੁਲੇ ਨੇਗੇ, ਜਿੰਨਾ ਚਿਰ ਜਿਉਂਦੇ ਨੇਗੇ ਓਨਾ ਚਿਰ ਪਾਣੀ ਦੀ ਹਿੱਕ ਤੇ ਨੱਚਣਗੇ। ਸੋ ਇਸ ਲਈ ਜਿੰਨਾ ਚਿਰ ਜਿਉਂਦੇ ਆ, ਤੁਹਾਡੇ ਮਾੜੇ ਪ੍ਰਬੰਧ ਦੀ ਹਿੱਕ ਤੇ ਹੀ ਨੱਚਾਂਗੇ ਤੇ ਆਪਣੀਆਂ ਮੰਗਾਂ ਨੇ ਜਿਹੜੀਆਂ ਉਹ ਮਨਵਾ ਕੇ ਰਹਾਂਗੇ। ਇੰਨੀਆਂ ਗੱਲਾਂ ਦੇ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਨਕਲਾਬ ਜਿੰਦਾਬਾਦ, ਜਿੱਤ ਲੜਦੇ ਲੋਕਾਂ।